ਜ਼ਿਮਨੀ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦਾ ਵੱਡਾ ਖੜਾਕ ਹੈ। ਅਕਾਲੀ ਦਲ ਦੇ ਵਿੱਚ ਇੱਕ ਵੱਡੇ ਆਗੂ ਦੀ ਵਾਪਸੀ ਹੋਈ ਹੈ। ਅਕਾਲੀ ਦਲ ਨੇ ਇੱਕ ਅਹਿਮ ਪੈਂਤੜਾ ਐਨ ਟਾਈਮ ਤੇ ਖੇਡਿਆ ਹੈ। ਆਖਿਰਕਾਰ ਉਹ ਕਿਹੜਾ ਵੱਡਾ ਆਗੂ ਹੈ ਜਿਹਦੀ ਜ਼ਿਮਨੀ ਚੋਣਾਂ ਤੋਂ ਪਹਿਲਾਂ ਐਨ ਮੌਕੇ ਤੇ ਵਾਪਸੀ ਕਰਵਾਈ ਗਈ ਹੈ? ਕਿਹੜੇ ਆਗੂ ਨੂੰ ਮਨਾਉਣ 'ਚ ਕਾਮਯਾਬੀ ਹਾਸਲ ਹੋਈ ਹੈ ਜਾਂ ਫਿਰ ਉਹ ਆਗੂ ਆਪ ਹੀ ਮਿੰਨਤਾਂ ਤਰਲੇ ਕੱਢ ਕੇ ਆਇਆ, ਇਹਦੇ ਬਾਰੇ ਤੁਹਾਨੂੰ ਦੱਸਣਾ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਬੇਸ਼ੱਕ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਲਾਉਣ ਤੋਂ ਬਾਅਦ ਇਸ ਸਮੇਂ ਪੰਜਾਬ ਦੀ ਸਿਆਸੀ ਪਿੱਚ ਤੇ ਖੇਡਦੇ ਹੋਏ ਨਜ਼ਰ ਨਹੀਂ ਆਉਂਦੇ, ਪਰ ਅੰਦਰ ਖਾਤੇ ਸਾਰਾ ਕੁਝ ਚੱਲ ਰਿਹਾ ਹੈ। ਮਾਝੇ ਦੇ ਇੱਕ ਵੱਡੇ ਆਗੂ ਦੀ ਵਾਪਸੀ ਹੋਈ ਹੈ ਤੇ ਦੱਸਿਆ ਜਾਂਦਾ ਹੈ ਕਿ ਮਾਝੇ ਦੇ ਇੱਕ ਹੋਰ ਵੱਡੇ ਆਗੂ ਦੀ ਫਰਮਾਇਸ਼ ਤੇ ਹੋਈ ਹੈ। ਉਹਦੇ ਨਾਲ ਅੱਧਾ ਮਾਝੇ ਦਾ ਤੇ ਅੱਧਾ ਪੁਆਧ ਦਾ ਆਗੂ ਵੀ ਸ਼ਾਮਲ ਦੱਸਿਆ ਜਾਂਦਾ। ਦਰਅਸਲ ਮਾਮਲਾ ਇੰਜ ਹੈ ਕਿ ਇੱਕ ਨੀਲੀ ਫਿਲਮ ਆਉਣ ਤੋਂ ਬਾਅਦ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ ਚੋਂ ਬਾਹਰ ਕਰ ਦਿੱਤੇ ਗਏ ਸੀ। ਉਹ ਕੇਸ ਵੀ ਬਾਅਦ ਚ ਰਫਾ ਦਫਾ ਹੋ ਗਿਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਨੀਲੀ ਫਿਲਮ ਦੀ ਮਾਫੀ ਵੀ ਦੇ ਦਿੱਤੀ ਗਈ ਪਸ਼ਚਾਤਾਪ ਕਰਨ ਤੋਂ ਬਾਅਦ। ਉਸ ਤੋਂ ਬਾਅਦ ਲਗਾਤਾਰ ਸੁੱਚਾ ਸਿੰਘ ਲੰਗਾਹ ਤਰਲੋ ਮੱਛੀ ਹੋ ਰਹੇ ਸੀ ਕਿ ਉਹਨਾਂ ਨੂੰ ਅਧਿਕਾਰਤ ਤੌਰ ਤੇ ਅਕਾਲੀ ਦਲ ਚ ਲਿਆ ਜਾਵੇ। ਹਾਲਾਂਕਿ ਇਹ ਸਾਰਾ ਜੱਗ ਜਾਣਦਾ, ਖਾਸ ਕਰਕੇ ਮਾਝੇ ਦੀ ਸਿਆਸਤ 'ਚ ਇਹ ਗੱਲ ਆਮ ਖੁੱਲ੍ਹੀ ਹੈ ਕਿ ਸੁੱਚਾ ਸਿੰਘ ਲੰਗਾਹ ਹਮੇਸ਼ਾ ਹੀ ਅਕਾਲੀ ਦਲ 'ਚ ਸੀ। ਚਾਹੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੁੱਲ੍ਹ ਕੇ ਨਹੀਂ ਚੱਲਦੇ ਸੀ, ਪਰ ਉਹ ਹਮੇਸ਼ਾ ਅੰਦਰ ਖਾਤੇ ਅਕਾਲੀ ਦਲ 'ਚ ਸੀ। ਸੁਖਬੀਰ ਸਿੰਘ ਬਾਦਲ ਦੀ ਹਮੇਸ਼ਾ ਛਤਰ ਛਾਇਆ ਉਹਨਾਂ ਤੇ ਸੀ। ਦਰਅਸਲ ਮਾਮਲਾ ਇਹ ਹੈ ਕਿ ਕਈ ਵਾਰ ਦੇ ਜ਼ਿਲ੍ਹਾ ਜਥੇਦਾਰ ਰਹੇ, ਦੋ ਵਾਰ ਦੇ ਸਾਬਕਾ ਵਜ਼ੀਰ ਸੁੱਚਾ ਸਿੰਘ ਲੰਗਾਹ ਆਖਿਰਕਾਰ ਰਾਤੀਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਵਾਪਸ ਅਕਾਲੀ ਦਲ 'ਚ ਲੈ ਲਿਆ ਗਿਆ ਇੱਕ ਮੁੱਢਲੇ ਮੈਂਬਰ ਦੇ ਤੌਰ ਤੇ। ਮੁੱਢਲੀ ਮੈਂਬਰਸ਼ਿਪ ਉਹਨਾਂ ਦੀ ਕਹਿ ਲਈਏ ਬਹਾਲ ਕਰਤੀ ਜਾਂ ਨਵੇਂ ਸਿਰਿਓਂ ਦੇਤੀ, ਪਰ ਇੱਕ ਨਵੇਂ ਬਿਰਤ ਜਿਹੜੀ ਹੈ ਉਹ ਸਿਰਜੀ ਗਈ ਹੈ। ਸੁਖਬੀਰ ਸਿੰਘ ਬਾਦਲ ਆਪ ਤਾਂ ਮੰਜਰੇ ਆਮ ਤੇ ਨਹੀਂ। ਇਹ ਕਾਰਵਾਈ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਾਈ ਗਈ। ਚਰਚਾ ਕਈ ਨੇਗੀਆਂ ਇਸ ਮਾਮਲੇ ਦੇ ਵਿੱਚ। ਪਹਿਲੀ ਚਰਚਾ ਇਹ ਹੈ ਕਿ ਸੁੱਚਾ ਸਿੰਘ ਲੰਗਾਹ ਨੂੰ ਉਸ ਸਮੇਂ ਲੈਣਾ ਮਜਬੂਰੀ ਬਣ ਗਿਆ ਜਦੋਂ ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਐਨ ਸਿਰ ਤੇ ਸੀ। ਸੁੱਚਾ ਸਿੰਘ ਲੰਗਾਹ ਦੇ ਪੁੱਤਰ ਕਈ ਦਿਨਾਂ ਤੋਂ ਚਾਰਾਜੋਈ ਕਰਦੇ ਨੇ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਹੁਣ ਚਰਚਾਵਾਂ ਨਵੀਆਂ ਵੀ ਪੈਦਾ ਹੋ ਗਈਆਂ ਨੇ। ਸੁੱਚਾ ਸਿੰਘ ਲੰਗਾਹ ਜਿਹੜੇ ਆ ਉਹ ਇਸ ਹਲਕੇ ਤੋਂ ਜਿੱਤਦੇ ਵੀ ਰਹੇ ਆ। ਰਵੀ ਕਰਨ ਸਿੰਘ ਕਾਹਲੋਂ ਪਿਛਲੀ ਵਾਰ ਇੱਥੋਂ ਲੜੇ ਸੀ ਤੇ ਉਹ 400 ਵੋਟ ਤੇ ਹਾਰ ਗਏ ਪਿਛਲੀ 2022 ਦੀ ਵਿਧਾਨ ਸਭਾ ਚੋਣ। ਫਿਰ ਸੁੱਚਾ ਸਿੰਘ ਲੰਗਾਹ ਦੇ ਧੜੇ ਨਾਲ ਉਹਨਾਂ ਦੀ ਜਿਹੜੀ ਆ 751 ਹੋ ਗਈ ਤੇ ਸੁੱਚਾ ਸਿੰਘ ਲੰਗਾਹ ਦੇ ਧੜੇ ਤੇ ਇਲਜ਼ਾਮ ਲਾਏ ਉਹਨਾਂ ਨੇ ਕਿ ਇਹ ਸਾਡੀ ਮਦਦ ਨਹੀਂ ਕਰਦੇ ਤੇ ਇਹਨਾਂ ਨੇ, ਰਵੀ ਕਰਨ ਸਿੰਘ ਕਾਹਲੋਂ ਨੇ ਇਸ ਵੇਲੇ ਜਿਹੜੀ ਹੈ ਲੋਕ ਸਭਾ ਦੀ ਚੋਣ ਵਿੱਚ ਅਕਾਲੀ ਦਲ ਦੇ ਉਮੀਦਵਾਰ ਦੀ ਥਾਂ ਬੀਜੇਪੀ ਦੇ ਉਮੀਦਵਾਰ ਦੀ ਮਦਦ ਕੀਤੀ ਤੇ ਉਹ ਬੀਜੇਪੀ 'ਚ ਸ਼ਾਮਲ ਵੀ ਹੋ ਗਏ। ਹੁਣ ਡੇਰਾ ਬਾਬਾ ਨਾਨਕ ਸਿੱਧੇ ਰੂਪ 'ਚ ਖਾਲੀ ਹੈ। ਕਈ ਗੱਲਾਂ ਨੇ, ਖੁਸ਼ਹਾਲਪੁਰ ਹੁਣਾਂ ਦਾ ਨਾਂ ਚੱਲਦਾ ਸੀ ਟਿਕਟ ਦੇ ਮਾਮਲੇ ਦੇ ਵਿੱਚ। ਹੁਣ ਜਾਣਕਾਰੀ ਦੱਸਦੇ ਆ ਕਿ ਅਕਾਲੀ ਦਲ ਦੇ ਵੱਲੋਂ ਸੁੱਚਾ ਸਿੰਘ ਲੰਗਾਹ ਦਾ ਰਾਹ ਸਾਫ਼ ਕਰ ਦਿੱਤਾ ਗਿਆ। ਚਰਚਾਵਾਂ ਇਹ ਨੇ ਕਿ ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਦੇ ਲਈ ਜਿਹੜਾ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਦਾ, ਜਾਂ ਕਿਹਾ ਜਾਂਦਾ ਹੈ ਕਿ ਸੁੱਚਾ ਸਿੰਘ ਲੰਗਾਹ ਖੁਦ ਚੋਣ ਲੜ ਕੇ ਰਾਜੀ ਨੇ। ਉਹ ਪਾਰਟੀ ਨੂੰ ਕਹਿ ਵੀ ਰਹੇ ਨੇ ਕਿ ਮੈਨੂੰ ਚੋਣ ਲੜਾਈ ਜਾਵੇ, ਫਿਰ ਦੇਖਿਓ ਮੈਂ ਪਟਾਕੇ ਪਾਉਂਦਾ, ਫਿਰ ਦੇਖਿਓ ਮਾਹੌਲ ਬਣਦਾ। ਇਹ ਗੱਲ ਜਚਾਈ ਜਾ ਰਹੀ ਆ। ਹੁਣ ਜਿਹੜੀ ਗੱਲ ਇਹ ਹੈ ਕਿ ਕਿਹੜੇ ਆਗੂ ਨੇ ਜਿਨ੍ਹਾਂ ਦੀ ਫਰਮਾਇਸ਼ ਤੇ, ਜਿਨ੍ਹਾਂ ਦੇ ਕਹੇ ਤੇ ਇਹ ਸਾਰਾ ਕੁਝ ਹੋਇਆ। ਪਹਿਲਾ ਨਾਂ ਆਉਂਦਾ ਵਿਕਰਮ ਸਿੰਘ ਮਜੀਠੀਆ ਦਾ, ਸਾਬਕਾ ਮਾਲ ਮੰਤਰੀ। ਜਿਹੜਾ ਗੁਰਦਾਸਪੁਰ ਦੇ ਵਿੱਚ ਸਾਰਾ ਐਪੀਸੋਡ ਚੱਲਿਆ, ਜਿਹੜਾ ਵੀ ਐਪੀਸੋਡ ਚੱਲਿਆ, ਉਹ ਇਹ ਚੱਲਿਆ ਸੀਗਾ ਕਿ ਵਿਕਰਮ ਮਜੀਠੀਆ ਤੇ ਹੋਰ ਲੌਂਗ ਲਾਣਾ ਜਿਹੜਾ ਉਹ ਸਪੋਰਟ ਕਰਦੇ ਸੀ ਸੁੱਚਾ ਸਿੰਘ ਲੰਗਾਹ ਦੀ। ਰਵੀ ਕਰਨ ਸਿੰਘ ਕਾਹਲੋਂ ਇਸੇ ਦੁੱਖੋਂ ਚਲੇ ਗਏ। ਸੁੱਚਾ ਸਿੰਘ ਲੰਗਾਹ ਦੇ ਨਾਲ ਹਮੇਸ਼ਾ ਹੀ ਵਿਕਰਮ ਮਜੀਠੀਆ ਟੱਚ 'ਚ ਰਹੇ, ਚਾਹੇ ਉਹ ਪਾਰਟੀ 'ਚ ਜਦੋਂ ਉਹਨਾਂ ਨੂੰ ਬਾਹਰ ਕੱਢਿਆ ਗਿਆ ਉਸ ਨੀਲੀ ਫਿਲਮ ਕਰਕੇ, ਤੇ ਹਮੇਸ਼ਾ ਹੀ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਤੇ ਵਿਕਰਮ ਮਜੀਠੀਆ ਹੀ ਜ਼ੋਰ ਲਾ ਰਹੇ ਸਨ। ਦੂਜਾ ਨਾਂ ਜਿਹੜਾ ਚਰਚਾ ਦੇ ਵਿੱਚ ਆ, ਉਹ ਹੈ ਡਾਕਟਰ ਦਲਜੀਤ ਸਿੰਘ ਚੀਮਾ ਦਾ। ਡਾਕਟਰ ਦਲਜੀਤ ਸਿੰਘ ਚੀਮਾ ਨੇ ਵੀ ਕਹਿੰਦੇ ਕਾਫੀ ਇਸ ਮਾਮਲੇ 'ਚ ਤਰੱਦਦ ਕੀਤਾ। ਸੁੱਚਾ ਸਿੰਘ ਲੰਗਾਹ ਪੁਰਾਣੇ ਬਾਦਲ ਪਰਿਵਾਰ ਦੇ ਵਫਾਦਾਰਾਂ ਦੇ ਵਿੱਚੋਂ ਇੱਕ ਨੇ। ਜਦੋਂ ਮਾਝੇ ਦੇ ਅੰਦਰ ਪੈਰਲਲ ਰਣਜੀਤ ਸਿੰਘ ਬ੍ਰਹਮਪੁਰਾ, ਜਥੇਦਾਰ ਰਤਨ ਸਿੰਘ ਅਜਨਾਲਾ ਵਰਗੇ ਵੱਡੇ ਆਗੂ, ਹੋਰ ਕਈ ਆਗੂ ਸੀ, ਉਹ ਚੱਲਦੇ ਸੀ, ਤਾਂ ਜੇਕਰ ਬਾਦਲ ਦੇ ਨਾਲ ਖੜਨ ਜਾਂ ਵਿਛੜਨ ਦੀ ਗੱਲ ਆਉਂਦੀ ਸੀ ਤਾਂ ਸੁੱਚਾ ਸਿੰਘ ਲੰਗਾਹ ਨੇ ਹਮੇਸ਼ਾ ਬਾਦਲ ਦਾ ਪੱਲਾ ਫੜਿਆ। ਇਹੀ ਕਾਰਨ ਹੈ ਅਕਾਲੀ ਦਲ ਇਸ ਸਮੇਂ ਪੰਚਾਇਤੀ ਚੋਣਾਂ 'ਚ ਵੀ ਨਹੀਂ ਨਜ਼ਰ ਆਉਂਦਾ, ਹੋਰ ਸਭ ਕਾਸੇ 'ਚ ਨਹੀਂ ਨਜ਼ਰ ਆਉਂਦਾ। ਪਰ ਇਹ ਜਿਹੜੀ ਘਟਨਾ ਵਾਪਰੀ ਹੈ, ਇਸ ਨੇ ਇੱਕ ਵਾਰ ਚੀਜ਼ਾਂ ਨੂੰ ਹਿਲਾ ਕੇ ਤਾਂ ਜ਼ਰੂਰ ਦਿੱਤਾ ਹੈ। ਬਲਵਿੰਦਰ ਸਿੰਘ ਭੂੰਦੜ ਨੇ ਕਿਉਂ ਲਿਆ ਫੈਸਲਾ, ਕਿਹੜੀ ਕੋਰ ਕਮੇਟੀ 'ਚ ਲਿਆ, ਕਿਵੇਂ ਲਿਆ, ਇਹ ਹੁਣ ਗੱਲਾਂ ਬਹੁਤੀਆਂ ਕਰਨ ਦਾ ਫਾਇਦਾ ਨਹੀਂ ਸਾਨੂੰ। ਆਪਾਂ ਨੂੰ ਵੀ ਪਤਾ ਕਿ ਅਕਾਲੀ ਦਲ 'ਚ ਕਿਵੇਂ ਜਿਹੜਾ ਸਾਰਾ ਕੁਝ ਚੱਲਦਾ। ਆਖਰਕਾਰ ਸੁੱਚਾ ਸਿੰਘ ਲੰਗਾਹ ਅਕਾਲੀ ਦਲ 'ਚ ਵਾਪਸ ਆ ਗਿਆ। ਅਕਾਲੀ ਦਲ 'ਚ ਉਹਨਾਂ ਦੀ ਵਾਪਸੀ ਕੀ ਰੰਗ ਲੈ ਕੇ ਆਉਂਦੀ ਹੈ, ਇਹ ਇੱਕ ਅਹਿਮ ਗੱਲ ਹੋਵੇਗੀ। ਡੇਰਾ ਬਾਬਾ ਨਾਨਕ ਦੇ ਸਮੀਕਰਨ ਕਿਸ ਪ੍ਰਕਾਰ ਬਦਲਣਗੇ, ਇਹ ਇੱਕ ਹੁਣ ਅਹਿਮ ਗੱਲ ਹੋਵੇਗੀ ਕਿ ਜਿਹੜਾ ਟਿਕਟ ਹੈ ਉਹ ਸੁੱਚਾ ਸਿੰਘ ਲੰਗਾਹ ਨੂੰ ਦਿੱਤੀ ਜਾਏਗੀ ਜਾਂ ਉਹਨਾਂ ਦੇ ਪੁੱਤਰ ਨੂੰ ਦਿੱਤੀ ਜਾਏਗੀ। ਜੇ ਸੁੱਚਾ ਸਿੰਘ ਲੰਗਾਹ ਨੂੰ ਦਿੱਤੀ ਜਾਂਦੀ ਹੈ ਤਾਂ ਮੁਕਾਬਲਾ ਕਾਫੀ ਰੋਚਕ ਬਣ ਸਕਦਾ ਹੈ। ਕਈ ਰੋਚਕ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆ ਸਕਦੀਆਂ ਨੇ। ਕਈ ਪੁਰਾਣੇ ਰੁੱਸੇ ਅਕਾਲੀ ਜਿਹੜੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਵੱਲ ਨੂੰ ਹੋ ਤੁਰੇ ਸੀ, ਸ਼ਾਇਦ ਉਹ ਵਾਪਸ ਆ ਜਾਣ। ਐਸੀਆਂ ਸਥਿਤੀਆਂ ਵੀ ਬਣ ਸਕਦੀਆਂ ਨੇ। ਪਰ ਐਨ ਮੌਕੇ ਦੇ ਉੱਤੇ ਇੱਕ ਤੁਰਕ ਦਾ ਪੱਤਾ ਤਾਂ ਅਕਾਲੀ ਦਲ ਨੇ ਖੇਡਣ ਦੀ ਜ਼ਰੂਰ ਕੋਸ਼ਿਸ਼ ਕੀਤੀ। ਤੁਹਾਡੀ ਕੀ ਰਾਏ ਹੈ ਕਿ ਸੁੱਚਾ ਸਿੰਘ ਲੰਗਾਹ ਨੂੰ ਪਾਰਟੀ 'ਚ ਲੈਣਾ ਚਾਹੀਦਾ ਸੀ ਜਾਂ ਨਹੀਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।